ਅੰਧੇਰੇ ਨੇ ਜਾ ਕੇ ਖੁਦਾ ਦੇ ਦਰਬਾਰ ਦੇ ਵਿੱਚ ਫਰਿਆਦ ਕੀਤੀ। ਫਕੀਰਾਂ ਦਾ, ਸਾਧੂ ਸੰਤਾਂ ਦਾ ਜ਼ਰਾ ਸਮਝਾਉਣ ਦਾ ਆਪਣਾ ਢੰਗ ਹੁੰਦਾ ਹੈ। ਖੁਦਾ ਦੇ ਦਰਬਾਰ ਦੇ ਵਿੱਚ ਹਨੇਰੇ ਨੇ ਫਰਿਆਦ ਕੀਤੀ ਕਿ ਇਹ ਜੋ ਤੂੰ ਖੁਦਾਵੰਦ ਤਾਲਾ ਸੂਰਜ ਨੂੰ ਬਣਾਇਆ ਨਾ, ਇਹ ਮੇਰਾ ਜਾਨੀ ਵੈਰੀ ਹੈ, ਦੁਸ਼ਮਣ ਹੈ। ਇਹ ਮੈਨੂੰ ਟਿਕਣ ਹੀ ਨਹੀਂ ਦਿੰਦਾ, ਭਜਾਈ ਫਿਰਦਾ ਹੈ, ਕਿਧਰੇ ਮੈਨੂੰ ਟਿਕਣ ਨਹੀਂ ਦਿੰਦਾ। ਐਸਾ ਤੂੰ ਮੇਰਾ ਵੈਰੀ ਬਣਾਇਆ, ਤੂੰ ਉਸ ਨੂੰ ਰੋਕ, ਇਹ ਮੈਨੂੰ ਕਿਧਰੇ ਵਸਣ ਹੀ ਨਹੀਂ ਦਿੰਦਾ, ਭਜਾਈ ਫਿਰਦਾ ਮੈਨੂੰ। ਹੁਣ ਸ਼ੇਖ ਸਾਦੀ ਇਸ ਨੂੰ ਲਿਖਦੇ ਨੇ, ਖੁਦਾ ਨੇ ਅੰਧੇਰੇ ਨੂੰ ਤਲਬ ਕੀਤਾ ਤੇ ਆਖਿਆ, ਤੂੰ ਹਨੇਰੇ ਨਾਲ ਦੁਸ਼ਮਣੀ ਕਿਉਂ ਕਮਾਉਂਦਾ ਹੈ? ਲੱਠ ਲੈ ਕੇ ਉਹਦੇ ਪਿੱਛੇ ਲੱਗਿਆ ਫਿਰਦਾ, ਉਸ ਵਿਚਾਰੇ ਨੂੰ ਟਿਕਣ ਨਹੀਂ ਦਿੰਦਾ। ਕਿਉਂ ਤੂੰ ਉਸ ਨਾਲ ਵੈਰ ਕਮਾਉਂਦਾ ਹੈ? ਤੂੰ ਕਿਉਂ ਉਸ ਨਾਲ ਦੁਸ਼ਮਣੀ ਕਰਦਾ ਹੈ? ਪਤਾ ਹੈ ਸੂਰਜ ਨੇ ਕੀ ਆਖਿਆ? ਖੁਦਾ ਨੇ ਸੂਰਜ ਨੂੰ ਤਲਬ ਕੀਤਾ, ਤੂੰ ਕਿਉਂ ਹਨੇਰੇ ਦਾ ਵੈਰੀ ਹੈ? ਤੂੰ ਸੂਰਜ ਹੱਥ ਜੋੜ ਕੇ ਕਹਿੰਦਾ, ਖੁਦਾਵੰਦ ਤਾਲਾ, ਮੈਂ ਕਦੀ ਹਨੇਰੇ ਨੂੰ ਦੇਖਿਆ ਹੀ ਨਹੀਂ। ਜਿਸ ਨੂੰ ਮੈਂ ਦੇਖਿਆ ਹੀ ਨਹੀਂ, ਉਹਦੇ ਨਾਲ ਮੈਂ ਕੀ ਝਗੜਾਂਗਾ? ਜਿਹਨੂੰ ਮੈਂ ਕਦੀ ਦੇਖਿਆ ਨਹੀਂ, ਉਹਨੂੰ ਮੈਂ ਕੀ ਭਜਾਵਾਂਗਾ? ਜਿਹਨੂੰ ਮੈਂ ਜਾਣਦਾ ਹੀ ਨਹੀਂ, ਉਹਦੇ ਨਾਲ ਮੈਂ ਕੀ ਵੈਰ ਕਮਾਵਾਂਗਾ? ਕੋਈ ਐਸਾ ਅਗਿਆਨ ਨਹੀਂ ਹੈ ਕਿ ਜੋ ਭਗਵਾਨ ਨੂੰ ਢੱਕ ਦੇਵੇ। ਕੋਈ ਐਸਾ ਅੰਧੇਰਾ ਨਹੀਂ ਹੈ ਕਿ ਪਰਮਾਤਮਾ ਨੂੰ ਢੱਕ ਦੇਵੇ। ਐਸਾ ਅੰਧੇਰਾ ਹੈ, ਪਦਾਰਥ ਢੱਕੇ ਜਾ ਸਕਦੇ ਨੇ। ਅੰਧੇਰੇ 'ਚ ਕੁਝ ਵੀ ਨਹੀਂ ਦਿਖਾਈ ਦਿੰਦਾ। ਇੱਕ ਲੱਖ ਮਨੁੱਖ ਬੈਠਾ ਹੋਵੇ, ਗੁੱਪ ਅੰਧੇਰਾ ਹੋ ਜਾਏ, ਇੱਕ ਵੀ ਨਹੀਂ ਦਿਖਾਈ ਦਿੰਦਾ। ਅੰਧੇਰਾ ਮਨੁੱਖਾਂ ਨੂੰ ਢੱਕ ਕੇ ਰੱਖ ਦਿੰਦਾ ਹੈ, ਅੰਧੇਰਾ ਪਦਾਰਥਾਂ ਨੂੰ ਢੱਕ ਦਿੰਦਾ ਹੈ, ਪਰ ਕੋਈ ਐਸਾ ਅੰਧੇਰਾ ਨਹੀਂ ਜੋ ਪ੍ਰਮਾਤਮਾ ਨੂੰ ਢੱਕ ਦੇਵੇ। ਲੇਕਿਨ ਆਖਿਆ ਐਸਾ ਗਿਆ ਕਿ ਅੰਧੇਰੇ ਨੇ ਢੱਕ ਦਿੱਤਾ ਤਾਂ ਨਹੀਂ ਦਿਖਾਈ ਦਿੰਦਾ। ਉਹ ਕਹਿਣ ਦੀ ਆਪਣੀ ਇੱਕ ਮਜਬੂਰੀ ਹੈ। ਇਸ ਨੂੰ ਵੀ ਨੰਦ ਲਾਲ ਨੇ ਆਪਣੇ ਆਲਮਾਨਾ ਢੰਗ ਨਾਲ ਖੋਲ੍ਹਿਆ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਸ਼ੇਖ ਸਾਦੀ ਦਾ ਇੱਕ ਹਕਾਇਤ ਦਾ ਜਵਾਬ ਦਿੱਤਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਨੇ। ਸ਼ੇਖ ਸਾਦੀ ਕਹਿੰਦਾ ਹੈ, ਦੀਦਾਰ ਮੈਂ ਨੁਮਾਈ ਓ ਪਰਹੇਜ਼ ਮੈਂ ਕੁਨੇ, ਬਾਜ਼ਾਰ ਖ਼ੁਇਸ਼ ਆਤਿਸ਼ ਮਾ ਤੇਜ਼ ਮੈਂ ਕੁਨੇ। ਐ ਖੁਦਾ, ਤੂੰ ਦੀਦਾਰ ਦੇਣਾ ਹੈ, ਫਿਰ ਬੁਰਕਾ ਕਰ ਲੈਣਾ, ਪਰਦਾ ਕਰ ਲੈਣਾ, ਛੁਪ ਜਾਣਾ, ਪਰਹੇਜ਼ ਕਰਦਾ, ਇੰਜ ਨਾ ਕਰਿਆ ਕਰ। ਪ੍ਰਗਟ ਹੋ ਕੇ ਬੁਰਕਾ ਕਰ ਲੈਣਾ, ਪ੍ਰਗਟ ਹੋ ਕੇ ਪਰਦਾ ਕਰ ਲੈਣਾ।
ਇਸ ਤਰ੍ਹਾਂ ਨਾ ਕਰਿਆ ਕਰ। ਇਹਦਾ ਮਤਲਬ ਹੈ ਕੋਈ ਪਰਦਾ ਹੈ ਜੋ ਪ੍ਰਮਾਤਮਾ ਨੂੰ ਵੀ ਢੱਕ ਦਿੰਦਾ ਹੈ। ਹੈ ਕੋਈ ਸਾਜਨ ਪਰਦਾ ਤੋਰਾ, ਬੜੀ ਕੀਮਤੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੀ। ਹੇ ਮੇਰੇ ਪ੍ਰਭੂ, ਹੈ ਕੋਈ ਇਸ ਤਰ੍ਹਾਂ ਦਾ ਪਰਦਾ ਜਿਹੜਾ ਤੈਨੂੰ ਢੱਕ ਦੇਵੇ? ਇੱਥੇ ਤੇ ਸਤਿਗੁਰ ਸਵਾਲੀਆ ਫਿਕਰਾ ਕਹਿ ਰਹੇ ਨੇ, ਨਹੀਂ ਹੈ ਐਸਾ ਕੋਈ ਪਰਦਾ ਜਿਹੜਾ ਤੈਨੂੰ ਢੱਕ ਦੇਵੇ। ਹੈ ਕੋਈ ਪਰਦਾ ਸਾਜਨ ਤੋਰਾ, ਹੇ ਮੇਰੇ ਸੱਜਣ, ਇਸ ਤਰ੍ਹਾਂ ਕੋਈ ਪਰਦਾ ਹੈ ਭਾਵ ਨਹੀਂ ਹੈ ਜਿਹੜਾ ਤੈਨੂੰ ਢੱਕ ਦੇਵੇ। ਪਰ ਇਹ ਸਭ ਤੋਂ ਵੱਡਾ ਸੰਤ ਈਰਾਨ ਦਾ ਐਸਾ ਕਹਿ ਰਿਹਾ ਹੈ, ਦੀਦਾਰ ਮੈਂ ਨੁਮਾਈ ਓ ਪਰਹੇਜ਼ ਮੈਂ ਕੁਨੀ, ਬਾਜ਼ਾਰ ਖ਼ਵੈਸ਼ ਆਤਿਸ਼ ਮਾਂ ਤੇਜ਼ ਮੈਂ ਕੁਨੀ। ਐ ਖੁਦਾ, ਤੂੰ ਦੀਦਾਰ ਦੇਣਾ, ਫਿਰ ਪਰਦਾ ਕਰ ਲੈਣਾ। ਜਦ ਤੂੰ ਛੁਪ ਜਾਣਾ, ਸਾਡੀ ਤੜਪ ਵੱਧ ਜਾਂਦੀ, ਸਾਡਾ ਹਿਰਦਾ ਤੜਪ ਕੇ ਰਹਿ ਜਾਂਦਾ ਹੈ। ਤੂੰ ਫਿਰ ਮਹਿੰਗਾ ਬਹੁਤ ਹੋ ਜਾਂਦਾ ਹੈ, ਕਿਉਂਕਿ ਥੋੜਾ ਥੋੜੀ ਚੀਜ਼ ਮਹਿੰਗੀ ਹੁੰਦੀ। ਇਹ ਤੇ ਸਾਰੇ ਜਾਣਦੇ ਨੇ, ਗ੍ਰਾਹਕ ਬਹੁਤੇ ਹੁਣ, ਚੀਜ਼ਾਂ ਥੋੜ੍ਹੀਆਂ ਹੁਣ ਮਹਿੰਗੀਆਂ ਹੋ ਜਾਣ, ਤੂੰ ਮਹਿੰਗਾ ਬੜਾ ਹੋ ਜਾਂਦਾ। ਇਹ ਖੁਦਾ, ਤੇਰਾ ਮੁੱਲ ਚੁਕਾਉਣਾ ਔਖਾ ਹੋ ਜਾਂਦਾ ਹੈ। ਤੂੰ ਪਰਦਾ ਨਾ ਕਰਿਆ ਕਰ, ਤੂੰ ਬੁਰਕਾ ਨਾ ਪਹਿਨਿਆ ਕਰ। ਹੁਣ ਬੜੇ ਧਿਆਨ ਨਾਲ ਸੁਣਨਾ ਤੁਸੀਂ ਸਾਰੇ ਸਿਆਣੇ ਪੜ੍ਹੇ ਲਿਖੇ। ਅਗਰ ਕੋਈ ਪਰਦਾ ਖੁਦਾ ਨੂੰ ਢੱਕ ਸਕਦਾ ਹੈ ਤਾਂ ਫਿਰ ਖੁਦਾ ਵੱਡਾ ਨਹੀਂ, ਪਰਦਾ ਵੱਡਾ ਹੈ, ਕਿਉਂਕਿ ਵੱਡਾ ਪਰਦਾ ਚਾਹੀਦਾ ਤਾਂ ਖੁਦਾ ਢਕਿਆ ਜਾਏਗਾ। ਫਿਰ ਤੇ ਤੇ ਪਰਦੇ ਦੀ ਪੂਜਾ ਕਰੀਏ, ਰੱਬ ਦੀ ਪੂਜਾ ਕਰਨ ਦੀ ਕੀ ਲੋੜ ਹੈ? ਐਸਾ ਵੀ ਕੋਈ ਬੁਰਕਾ ਹੈ ਜਿਹੜਾ ਖੁਦਾ ਨੂੰ ਪਹਿਨਾਇਆ ਜਾ ਸਕਦਾ ਹੈ? ਐਸਾ ਵੀ ਕੋਈ ਪਰਦਾ ਹੈ ਜਿਹਦੇ ਨਾਲ ਖੁਦਾ ਢਕਿਆ ਜਾ ਸਕਦਾ ਹੈ? ਫਿਰ ਪਰਦਾ ਵੱਡਾ ਹੈ, ਖੁਦਾ ਵੱਡਾ ਨਹੀਂ ਹੈ। ਪਰ ਇਸ ਫਕੀਰ ਨੇ ਇਹ ਆਖਿਆ ਕਿਉਂ ਹੈ? ਰਮਜ਼ ਦੇ ਵਿੱਚ ਗੱਲ ਆਖੀ ਹੈ। ਇਹਨੂੰ ਖੋਲਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ ਜੀ। ਸਾਰਾ ਸੂਫੀ ਕਲਾਮ ਉਹਨਾਂ ਨੇ ਖੋਲ੍ਹਿਆ, ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਨੰਦ ਲਾਲ ਕਹਿੰਦੇ ਨੇ, ਤੋਕੇ ਹਮ ਹਜਾਬੇ ਖੁਦੀ ਯਾਰ ਖੁਸ਼ ਲਕਾ ਜੇ ਕੁਨਤ। ਐ ਸ਼ੇਖ ਸਾਦੀ, ਜਦ ਖੁਦਾ ਤੈਨੂੰ ਨਾ ਦਿਖਾਈ ਦੇਵੇ, ਖੁਦਾ ਪਰਦੇ ਤੇ ਨਹੀਂ ਹੈ, ਖੁਦਾ ਪਰਦੇ ਦੇ ਚ ਨਹੀਂ ਹੈ, ਤੇਰੀ ਅੱਖਾਂ ਤੇ ਕੋਈ ਪਰਦਾ ਪੈ ਗਿਆ ਹੋਵੇਗਾ ਜਾਂ ਤੇਰੀਆਂ ਅੱਖਾਂ ਅੰਧੀਆਂ ਹੋਣਗੀਆਂ। ਖੁਦਾ ਤੇ ਪਰਦੇ 'ਚ ਨਹੀਂ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਹਰ ਜਗ੍ਹਾ ਹਾਜ਼ਰ ਹੈ।
ਹਰ ਜਗ੍ਹਾ ਉਸ ਦੀ ਹਜ਼ੂਰੀ ਹਾਸਲ ਕੀਤੀ ਜਾ ਸਕਦੀ ਹੈ। ਹਾਜ਼ਰ ਨਾਜ਼ਰ ਹੈ, ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਉਹ ਹਾਜ਼ਰ ਹਜ਼ੂਰ ਜੋ ਹਰ ਜਗ੍ਹਾ ਮੌਜੂਦ ਹੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਨਹੀਂ ਦਿਖਾਈ ਦੇ ਰਿਹਾ। ਤੇਰੀ ਅੱਖਾਂ ਤੇ ਕੋਈ ਪਰਦਾ ਹੋਵੇਗਾ ਜਾਂ ਤੇਰੀਆਂ ਅੱਖਾਂ ਅੰਧੀਆਂ ਹੋਣਗੀਆਂ। ਤੂੰ ਆਪਣੀ ਅੱਖਾਂ ਦਾ ਇਲਾਜ ਕਰਾ, ਆਪਣਾ ਪਰਦਾ ਇੱਕ ਪਾਸੇ ਕਰ। ਕੋਈ ਹੰਕਾਰ ਦਾ ਪਰਦਾ ਪੈ ਗਿਆ ਹੋਵੇਗਾ, ਨਿਰੰਕਾਰ ਨਹੀਂ ਦਿਖਾਈ ਦੇ ਰਿਹਾ। ਕੋਈ ਕ੍ਰੋਧ ਦਾ ਪਰਦਾ ਪੈ ਗਿਆ ਹੋਵੇਗਾ, ਸਬਰ ਸੰਤੋਖ ਦਾ ਮੁਜੱਸਮਾ ਨਹੀਂ ਦਿਖਾਈ ਦੇ ਰਿਹਾ ਹੋਵੇਗਾ। ਕੋਈ ਕਾਮ ਦਾ ਬੜਾ ਪ੍ਰਬਲ ਪਰਦਾ ਪੈ ਗਿਆ ਹੋਵੇਗਾ, ਰਾਮ ਨਹੀਂ ਦਿਖਾਈ ਦੇ ਰਿਹਾ। ਕੋਈ ਮੋਹ ਦਾ ਬਹੁਤ ਵੱਡਾ ਪਰਦਾ ਤੇਰੀ ਅੱਖਾਂ ਤੇ ਪੈ ਗਿਆ ਹੋਵੇਗਾ, ਪ੍ਰੇਮ ਦਾ ਮੁਜੱਸਮਾ ਪਰਮਾਤਮਾ ਨਹੀਂ ਦਿਖਾਈ ਦੇ ਰਿਹਾ। ਜਦ ਵੀ ਨਾ ਦਿਖਾਈ ਦੇਵੇ, ਤੇਰੀ ਅੱਖਾਂ ਪਰਦੇ 'ਚ ਚਲੀਆਂ ਗਈਆਂ, ਤੇਰੀ ਅੱਖਾਂ ਤੇ ਕੋਈ ਪਰਦਾ ਪਿਆ, ਤੇਰੀਆਂ ਅੱਖਾਂ ਅੰਧੀਆਂ ਨੇ, ਪਰਮਾਤਮਾ ਤੇ ਹਾਜ਼ਰ ਨਾਜ਼ਰ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਗਿਆਨਤਾ ਦਾ ਹਨੇਰਾ ਮਨੁੱਖ ਦਾ ਹੈ। ਕੋਈ ਅਗਿਆਨਤਾ ਦੇ ਅੰਧਕਾਰ ਨੇ ਪ੍ਰਮਾਤਮਾ ਨੂੰ ਨਹੀਂ ਛੁਪਾਇਆ। ਅਗਿਆਨਤਾ ਮਨੁੱਖ ਦੀ ਨਿੱਜੀ ਹੈ। ਇੱਕ ਘਰ ਦੇ ਵਿੱਚ ਇੱਕ ਮਨੁੱਖ ਗਿਆਨੀ ਹੋ ਸਕਦਾ ਹੈ, ਇੱਕ ਅਗਿਆਨੀ ਹੋ ਸਕਦਾ ਹੈ। ਜੈਸੇ ਰਾਮ ਤੇ ਗਿਆਨੀ ਸਨ, ਪਰ ਉਹਨਾਂ ਦੀ ਮਾਂ ਮਤਰੇਈ ਮਾਂ ਕੈਕਈ ਉਹ ਤੇ ਅੰਧੀ ਸੀ। ਇੱਕੋ ਹੀ ਘਰ ਦੇ ਵਿੱਚ ਗਿਆਨੀ ਇੱਕ ਅਗਿਆਨੀ ਹੈ। ਕ੍ਰਿਸ਼ਨ ਤੇ ਗਿਆਨੀ ਨੇ, ਉਹਨਾਂ ਦਾ ਮਾਮਾ ਕੰਸ ਅਗਿਆਨੀ ਹੈ, ਅਗਿਆਨੀ ਹੈ। ਇੱਕੋ ਹੀ ਘਰ ਦੇ ਵਿੱਚ ਮਾਮਾ ਭਾਣਜਾ ਨੇ। ਇੱਕ ਨੂੰ ਪ੍ਰਮਾਤਮਾ ਹਾਜ਼ਰ ਨਾਜ਼ਰ ਦਿਖਾਈ ਦਿੰਦਾ ਹੈ, ਸਰਬੱਤ ਵਿਆਪਕ ਦਿਖਾਈ ਦਿੰਦਾ ਹੈ, ਔਰ ਇੱਕ ਕਹਿੰਦਾ ਹੈ ਪਰਮਾਤਮਾ ਓਹਲੇ ਹੈ, ਪਰਦੇ ਦੇ ਚ ਢਕਿਆ ਹੋਇਆ ਹੈ। ਕਿੱਥੇ ਹੈ? ਨਾ ਦਿਖਾਈ ਦੇਵੇ ਪਰਮਾਤਮਾ ਪਰਦੇ 'ਚ ਨਹੀਂ ਹੈ, ਨਾ ਦਿਖਾਈ ਦੇਵੇ ਅੱਖਾਂ ਅੰਧੀਆਂ ਨੇ, ਨਾ ਦਿਖਾਈ ਦੇਵੇ ਪਰਮਾਤਮਾ ਤੇ ਕੋਈ ਪਰਦਾ ਨਹੀਂ, ਆਪਣੀ ਅਕਲ ਤੇ ਪਰਦਾ ਪਿਆ ਹੋਇਆ। ਔਰ ਮੈਂ ਫਿਰ ਅਰਜ਼ ਕਰਾਂ, ਇਹਨਾਂ ਦੋ ਅੱਖਾਂ ਨਾਲ ਸੂਰਜ ਦੇ ਚਾਨਣੇ 'ਚ ਪਦਾਰਥ ਵੇਖੀਦਾ ਹੈ। ਇੱਕ ਤੀਜਾ ਨੇਤਰ ਹੈ, ਉਹਨੂੰ ਅਨੁਭਵ ਪ੍ਰਕਾਸ਼ ਕਹਿੰਦੇ ਨੇ, ਉਹਦੇ ਚਾਨਣੇ 'ਚ ਪ੍ਰਮਾਤਮਾ ਨੂੰ ਦੇਖੀਦਾ ਹੈ। ਪਦਾਰਥ ਦਿਖਾਈ ਦਿੰਦਾ ਹੈ ਇਹਨਾਂ ਦੋ ਅੱਖਾਂ ਦੀ ਰੋਸ਼ਨੀ ਨਾਲ। ਇਹਨਾਂ ਦੋ ਅੱਖਾਂ ਦੀ ਰੋਸ਼ਨੀ ਨਾਲ ਪ੍ਰਮਾਤਮਾ ਨਹੀਂ ਦਿਖਾਈ ਦੇਗਾ। ਨਾਨਕ ਸੇ ਅਖੜੀਆਂ ਬੇਅੰਨ ਜਿਨੀ ਦਿਸੰਦੋ ਮਾ ਫਿਰੀ।